ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਨੇ ਲੁਧਿਆਣੇ ਤੋਂ ਸ਼ੁਰੂ ਕੀਤੀ ਸੀ ਜੀ, ਯੁੱਧ ਨਸ਼ੇ ਵਿਰੁੱਧ ਦੀ ਸ਼ੁਰੂਆਤ ਕੀਤੀ ਸੀ। ਔਰ ਇਹ ਸਾਡਾ ਵਾਅਦਾ ਹੈਗਾ Punjab ਦੇ ਲੋਕਾਂ ਦੇ ਨਾਲ ਕਿ ਅਸੀਂ Punjab ਨੂੰ ਨਸ਼ਾ ਮੁਕਤ ਕਰਾਂਗੇ ਔਰ ਉਹਦੇ ਵਾਸਤੇ ਇੱਕ ਬਹੁਤ ਹੀ ਜਿਹੜੀ ਵੈਲ ਪਲੈਨਡ, ਜਿਹੜੀ ਕੋਆਰਡੀਨੇਟਡ ਜਿਹੜੀ ਹੈਗਾ ਐਫਰਟ ਜਿਹੜਾ ਉਹ ਕੀਤਾ ਜਾ ਰਿਹਾ। ਮੇਰੇ ਜਿਹੜੇ ਕੁਲੀਗਸ ਆ, ਮਦਨ ਲਾਲ ਜੀ ਐਮਐਲਏ ਸਾਹਿਬ ਔਰ ਦਲਜੀਤ ਭੋਲਾ ਜੀ ਔਰ ਡਿਪਟੀ ਕਮਿਸ਼ਨਰ, ਸਿਵਲ ਸਰਜਨ ਔਰ ਸੀਪੀ ਸਾਹਿਬ ਔਰ ਸਾਡੇ ਐਸਐਸਪੀ, ਬਾਕੀ ਸਾਰੇ ਜ਼ਿਲ੍ਹੇ ਦੇ ਸਾਰੇ ਅਫਸਰ ਆ, ਅਸੀਂ ਬੈਠ ਕੇ ਸਟ੍ਰੈਟਜੀ ਬਣਾਈ ਆ। ਉਹਦੇ ਵਿੱਚ ਇੱਕ ਤਾਂ ਜਿੱਥੇ ਜਿੱਥੇ ਕੋਈ ਲੋੜ ਆ, ਜਿੱਥੇ ਕੋਈ ਬੱਚੇ ਕਿਸੇ ਨਾ ਕਿਸੇ ਵਜ੍ਹਾ ਨਾਲ ਨਸ਼ਾ ਕਰਦੇ ਆ ਔਰ ਉਹਨਾਂ ਨੂੰ ਦਵਾਈ ਲੈਣ ਲਈ ਕਿਤੇ ਦੂਰ ਜਾਂਦਾ, ਉਹਦੇ ਵਾਸਤੇ ਅਸੀਂ ਇਲਾਜ ਦਾ ਜਿੱਥੇ ਵੀ ਉਹ ਕਹਿਣਗੇ ਐਡੀਸ਼ਨਲ ਜਿਹੜਾ ਹੈਗਾ, ਚਾਹੇ ਓਟ ਸੈਂਟਰ ਬਣਾਉਣਾ ਪਵੇ, ਡੀ ਐਡਿਕਸ਼ਨ। ਆਲਰੇਡੀ ਸਾਡੇ ਕੋਲੇ ਤਕਰੀਬਨ ਤਕਰੀਬਨ ਜਿਹੜੇ 480 ਬੈੱਡ ਹੈਗੇ ਆ ਡੀ ਐਡਿਕਸ਼ਨ ਤੇ ਰੀਹੈਬ ਦੇ ਵਿੱਚ, ਤੇ ਤਕਰੀਬਨ 500, 550 ਬੈੱਡ ਅਸੀਂ ਨਵੇਂ ਐਡ ਕਰ ਰਹੇ ਹਾਂ ਜੀ, ਜਿਹਦੇ ਵਿੱਚ ਤੁਹਾਡੇ ਅਪਕਮਿੰਗ ਦੋ ਮੈਡੀਕਲ ਕਾਲਜ ਹੈਗੇ ਆ ਜੀ, ਗੁਰੂ ਅਮਰਦਾਸ, ਉਹ ਲੰਗਰ ਵੀ ਦੇਣਗੇ ਔਰ ਬੰਦਿਆਂ ਦਾ ਇਲਾਜ ਵੀ ਕਰਨਗੇ। ਸੀਐਮਸੀ ਵਾਲੇ 50 ਡੈਡੀਕੇਟਡ ਬੈੱਡਸ ਹੋਰ ਦੇਣਗੇ, ਡੀਐਮਸੀ ਵਾਲੇ 100 ਦੇਣਗੇ ਔਰ ਇੱਕ ਜੀਆਈਐਸ ਗਰੁੱਪ ਦਾ ਨਵਾਂ ਮੈਡੀਕਲ ਕਾਲਜ ਬਣ ਰਿਹਾ ਜੀ, ਉਹ 200 ਬੈੱਡ ਦੇਣਗੇ। ਇਸੇ ਤਰ੍ਹਾਂ ਇੱਕ ਹੋਮਿਓਪੈਥੀ ਕਾਲਜ ਬੰਦ ਹੋਇਆ, 100 ਬੈੱਡ ਦੇਣਗੇ। ਨਰਸਿੰਗ ਕਾਲਜਸ ਵਾਲੇ ਜਿਹੜੇ ਹੈਗੇ ਆ, 190 ਬੈੱਡ ਉਹਨਾਂ ਨੇ ਪ੍ਰੋਮਿਸ ਕੀਤੇ ਆ। ਸੋ ਸਾਡੇ ਜਿਹੜੀ ਡੀ ਐਡਿਕਸ਼ਨ ਤੇ ਰੀਹੈਬ ਬੈੱਡਸ ਆ, ਉਹਦੀ ਕਪੈਸਿਟੀ ਦੁੱਗਣੀ ਕਰ ਰਹੇ ਹਾਂ ਅਸੀਂ। ਇਹਦੇ ਨਾਲ ਨਾਲ ਜਿਹੜਾ ਹੈਗਾ ਉਹ ਡਿਪਟੀ ਕਮਿਸ਼ਨਰ ਇੰਡਸਟਰੀ ਨਾਲ ਟਾਈ ਅਪ ਕਰਕੇ ਵੀ ਉਹਨਾਂ ਨੂੰ ਕਿੰਨੇ ਬੰਦੇ ਚਾਹੀਦੇ ਆ, ਕਿਹੜਾ ਸਕਿੱਲ ਚਾਹੀਦਾ, ਡੀ ਐਡਿਕਸ਼ਨ, ਰੀਹੈਬ, ਸਕਿੱਲ development ਇਕੱਠੇ ਹੋਣਗੇ ਸਾਰੇ ਜੀ। ਜਦੋਂ ਕੋਈ ਸਾਡੇ ਕੋਲੇ ਕੋਈ ਵੀ ਜਿਹੜਾ, ਜਿਸ ਤਰ੍ਹਾਂ ਸਾਡੀਆਂ ਜੇਲ੍ਹਾਂ ਦੇ ਵਿੱਚ ਬੰਦੇ ਪਹਿਲਾਂ ਭੇਜਦੇ ਸੀ ਅਸੀਂ, ਉਹਨੂੰ ਡੀਕ੍ਰਿਮੀਨਲਾਈਜ਼ ਕਰਕੇ ਜਿਹੜੇ ਹੁਣ ਨਸ਼ਾ ਕਰਨ ਵਾਲੇ ਆ ਜਾਂ ਜਿਹੜੇ ਕੰਜ਼ੰਪਸ਼ਨ ਕੁਆਂਟਿਟੀ ਨਾਲ ਫੜੇ ਜਾਂਦੇ ਆ, ਫਸਟ ਟਾਈਮ ਅਫੈਂਡਰ ਹੈ, ਯੰਗ ਬੰਦੇ ਆ, ਉਹਨਾਂ ਨੂੰ ਜੇਲ੍ਹਾਂ 'ਚ ਨਾ ਭੇਜ ਕੇ ਜਿਹੜੇ ਡੀ ਐਡਿਕਸ਼ਨ ਜਾਂ ਟਰੀਟਮੈਂਟ ਸੈਂਟਰ ਆ, ਉਹਨਾਂ ਦੇ ਵਿੱਚ ਭੇਜਾਂਗੇ। ਉੱਥੇ ਉਹਨਾਂ ਨੂੰ ਉਹਨਾਂ ਦਾ ਜਿਹੜੇ ਟੀਕੇ ਲਾਉਂਦੇ ਉਹਨਾਂ ਨੂੰ ਗੋਲੀਆਂ ਤੇ, ਜਿਹੜੇ ਗੋਲੀਆਂ ਲਾਉਂਦੇ ਹੌਲੀ ਹੌਲੀ ਗੋਲੀਆਂ ਛੁਡਾ ਕੇ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਔਰ ਗੌਰਮੈਂਟ ਦੀਆਂ ਸਕੀਮਾਂ ਦੇ ਵਿੱਚੋਂ ਉਹਨਾਂ ਨੂੰ ਕੋਈ ਲੋਨ ਜਿਹਦੇ 'ਚ ਸਬਸਿਡੀ ਵੀ ਹੋਵੇ। ਜਿਸ ਤਰ੍ਹਾਂ 31 ਕੋਰਸ ਸਾਡੇ ਕੋਲੇ ਖੇਤੀਬਾੜੀ ਦੇ ਆ, ਹਾਈ ਵੈਲਿਊ ਕ੍ਰੌਪਸ ਦੇ। ਇਸੇ ਤਰ੍ਹਾਂ ਜਿਹੜੇ ਆਈਟੀਆਈ ਦੇ ਵਿੱਚ ਬਹੁਤ ਸਾਰੇ ਕੋਰਸਸ ਹੈਗੇ ਆ ਜਿਹੜੇ ਇੰਡਸਟਰੀ ਨਾਲ ਰਿਲੇਟਡ ਹੈ, ਕੰਪਿਊਟਰ ਜਿਹੜੇ ਮਾਡਰਨ ਏਜ ਹੈ, ਚਾਹੇ ਏਆਈ ਹੈ, ਕੰਪਿਊਟਰਸ ਹੈ, ਅਕਾਊਂਟਿੰਗ ਹੈ, ਇਹਦੇ ਨਾਲ ਰਿਲੇਟਡ ਸਨ ਫਾਊਂਡੇਸ਼ਨ ਨੇ ਜਿਹੜੇ ਕੋਰਸਸ ਸ਼ੁਰੂ ਕੀਤੇ ਆ। ਔਰ ਜੇ ਸਾਨੂੰ ਸਪੋਜ਼ ਖੰਨੇ ਜਾਂ ਜਗਰਾਵਾਂ ਦੇ ਵਿੱਚ ਲੋੜ ਪਈ ਆ, ਉੱਥੇ ਜਾ ਕੇ ਵੀ ਸਾਡੇ ਕੋਲ ਜਿਹੜੇ ਬੰਦੇ ਆ ਸਾਡੇ ਟ੍ਰੇਨਿੰਗ ਦੇਣ ਲਈ ਤਿਆਰ ਹੈ। ਤੇ ਇਹਦੇ ਨਾਲ ਨਾਲ ਇੱਕ ਜਿਹੜਾ ਹੈਗਾ ਉਹ ਅਨੋਨੀਮਸ ਜਿਹੜੇ ਹੈਗੇ ਆ ਤੁਹਾਡੇ Narcotic Anonymous and Alcoholic Anonymous, ਇੱਕ ਸਪੋਰਟ ਗਰੁੱਪ, ਜਿਹੜੇ ਬੰਦੇ ਨਸ਼ਾ ਕਰਦੇ ਸੀ, ਛੱਡ ਚੁੱਕੇ ਸੀ, ਜਾਂ ਜਿਹੜਾ ਯੂਥ ਦੇ want to work for change, ਉਹ ਵਾਲੇ ਯੂਥ ਦਾ ਇੱਕ ਗਰੁੱਪ ਹੈ। ਹਰ ਜਿੱਥੇ ਵੀ ਕੋਈ ਡੀ ਐਡਿਕਸ਼ਨ ਜਾਂ ਰੀਹੈਬ ਸੈਂਟਰ ਹੈ, ਉਹਦੇ ਨਾਲ ਇੱਕ ਸਪੋਰਟ ਗਰੁੱਪ ਹੋਏਗਾ। ਇਸੇ ਤਰ੍ਹਾਂ ਹਰ ਪਿੰਡ ਦੇ ਵਿੱਚ ਇੱਕ ਸਿਹਤ ਕਮੇਟੀ ਬਣਾਈ ਜਾ ਰਹੀ ਹੈ, ਯੂਥ ਦੇ ਗਰੁੱਪਸ ਬਣਾਏ ਜਾ ਰਹੇ ਆ, ਤਾਂ ਕਿ ਜਿਹੜਾ ਪੂਰਾ ਪਿੰਡ ਹੈ ਜਾਂ ਮੁਹੱਲਾ ਹੈ, ਉਹਨੂੰ ਨਸ਼ਾ ਮੁਕਤ ਕੀਤਾ ਜਾਵੇ। ਸੋ ਇੱਕ ਜਿਹੜੀ ਨਵੀਂ ਚੇਂਜ ਹੈ, ਪਹਿਲਾਂ ਕਿਤੇ ਨਾ ਕਿਤੇ ਜਿਹੜਾ ਨਸ਼ੇ ਦਾ ਕੰਮ ਚੱਲਦਾ ਸੀ, ਉਹਨੂੰ ਸਿਆਸੀ ਪੁਸ਼ਤ ਪਨਾਹੀ ਸੀ, ਔਰ ਇਹ ਆਮ ਆਦਮੀ ਪਾਰਟੀ ਨੇ, ਸ਼੍ਰੀ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਜੀ ਨੇ Punjab ਦੇ ਵਿੱਚੋਂ, ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਇਸ ਵੇਲੇ ਕੋਈ ਸਿਆਸੀ ਪੁਸ਼ਤ ਪਨਾਹੀ ਨਹੀਂ ਕਿਸੇ ਵਾਸਤੇ ਵੀ। ਕੋਈ ਹੋਵੇ, ਕਿਸੇ ਪਾਰਟੀ ਦਾ ਹੋਵੇ, ਵੱਡੇ ਤੋਂ ਵੱਡਾ ਅਫਸਰ ਹੋਵੇ, ਜਿਹੜਾ ਬੰਦਾ ਮਰਜ਼ੀ ਹੋਵੇ, ਜਿਹੜਾ ਨਸ਼ਿਆਂ ਦਾ ਕੰਮ ਕਰਦਾ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਜਿਹੜਾ ਨਸ਼ਾ ਕਰਨ ਵਾਲਾ ਹੈ, ਉਹਦੇ ਨਾਲ ਹਮਦਰਦੀ ਹੈ, ਉਹਦੀ ਮਾਂ ਭੈਣ ਨਾਲ ਹਮਦਰਦੀ ਹੈ, ਉਹਦੇ ਪਰਿਵਾਰ ਨਾਲ ਹਮਦਰਦੀ ਹੈ। ਉਹਨਾਂ ਨੂੰ ਨਸ਼ੇ ਛਡਾਵਾਂਗੇ, ਕੰਮ 'ਤੇ ਲਾਵਾਂਗੇ, ਕੰਮ ਸਿਖਾਵਾਂਗੇ। ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਦੇ ਨਾਲ ਸਖਤੀ ਨਾਲ ਨਿਬੜਿਆ ਜਾਊਗਾ ਔਰ ਪੁਲਿਸ ਕਰ ਰਹੀ ਹੈ, ਚਾਹੇ ਉਹਨਾਂ ਦੀ ਪਾਪ ਦੀ ਕਮਾਈ ਹੋਵੇ, ਕੁਛ ਵੀ ਹੋਵੇ। ਇਹ ਤੁਹਾਡੇ ਸਾਹਮਣੇ ਇੱਕ ਗੱਲ ਸਾਹਮਣੇ ਆਈ ਹੈ ਕਿ ਪਹਿਲਾਂ ਪਾਕਿਸਤਾਨ ਤੋਂ ਡਰੋਨ 'ਤੇ ਨਸ਼ਾ ਆਉਂਦਾ ਸੀ। ਹੁਣ ਨਸ਼ਾ ਤਾਂ ਆਉਂਦਾ, ਪਰ ਕੋਈ ਚੱਕਣ ਨਹੀਂ ਜਾਂਦਾ, ਉਹਨਾਂ ਨੇ ਭੇਜਣਾ ਬੰਦ ਕਰਤਾ ਜੀ, ਕਿਉਂਕਿ ਜਿਹੜਾ ਚੱਕਣ ਜਾਂਦਾ ਉਹਦੇ ਗਿੱਟੇ ਸੇਕੇ ਜਾਂਦੇ ਆ। ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਕੋਈ ਮਤਲਬ ਇਹਦੇ 'ਚ ਕੋਈ ਰਿਆਇਤ ਨਹੀਂ ਹੈ। ਸੋ ਇਹ ਜਿਹੜੀ ਮਤਲਬ ਇਹਦੇ ਵਾਸਤੇ ਜਿਹੜੀ ਇੱਕ ਪੋਲੀਟੀਕਲ will, ਸਿਆਸੀ ਇੱਛਾ ਸ਼ਕਤੀ, ਨੀਤੀ, ਨੀਅਤ, ਆਹ ਜਿਹੜੀ ਸਾਰੀ ਨੀਤੀ ਦੀ ਮੈਂ ਗੱਲ ਕੀਤੀ ਹੈ ਵੀ ਚਾਹੇ ਅਸੀਂ ਨਵੇਂ ਡੀ ਐਡਿਕਸ਼ਨ ਰੀਹੈਬ ਸੈਂਟਰ ਬਣਾ ਰਹੇ ਹਾਂ, ਸਕਿੱਲ ਡਿਵੈਲਪਮੈਂਟ ਨਾਲ ਲਿੰਕ ਕਰ ਰਹੇ ਹਾਂ, ਇੰਪਲਾਇਮੈਂਟ ਨਾਲ ਲਿੰਕ ਕਰ ਰਹੇ ਹਾਂ। ਸੋ ਨੀਤੀ ਵੀ ਹੈ, ਨੀਅਤ ਵੀ ਹੈ ਔਰ ਸਿਆਸੀ ਪੁਸ਼ਤ ਪਨਾਹੀ ਖਤਮ ਕਰਤੀ ਹੈ। ਮਾਫੀਆ ਦੇ ਨਾਲ ਕੋਈ ਹਮਦਰਦੀ ਨਹੀਂ ਹੈ। ਸੋ ਇਹ ਪੱਕਾ ਨਿਸ਼ਚਾ ਕਰਕੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ ਕਿ Punjab ਨੂੰ ਨਸ਼ਾ ਮੁਕਤ ਕਰਨਾ।